ਨਮਸਕਾਰ, ਵੇਖ ਰਹੇ ਹੋ ਤੁਸੀਂ Punjab TV Prime. ਬੀਤੀ ਰਾਤ nangal ਦੇ ਕਰੀਬੀ ਜਵਾਹਰ ਮਾਰਕੀਟ ਵਿਖੇ ਰੇਲਵੇ ਟਰੈਕ ਉੱਤੇ ਰੇਲ ਗੱਡੀ ਆਉਣ ਦੇ ਨਾਲ ਤਿੰਨ ਅਵਾਰਾ ਸਾਂਡ ਕੱਟੇ ਗਏ ਨੇ ਤੇ ਜਿਨ੍ਹਾਂ ਦੇ ਵਿੱਚੋਂ ਦੋ ਦੀ ਮੌਤ ਹੋਈ ਦੱਸੀ ਜਾ ਰਹੀ ਹੈ ਤੇ ਇੱਕ ਬੁਰੀ ਤਰ੍ਹਾਂ ਘਾਇਲ ਹੈ। ਜਦੋਂ ਇਸ ਸੰਬੰਧੀ ਸਵੇਰ ਨੂੰ ਸਥਾਨਕ ਵਸਨੀਕਾਂ ਨੂੰ ਪਤਾ ਲੱਗਦਾ ਹੈ ਤਾਂ ਉਹਨਾਂ ਵੱਲੋਂ ਬਚੇ ਹੋਏ ਸਾਂਡ ਦਾ ਇਲਾਜ ਕਰਨ ਦੀ ਕੋਸ਼ਿਸ਼ ਕੀਤੀ ਜਾਂਦੀ ਹੈ, ਪਰ ਕੋਈ ਵੀ ਉਸ ਸਾਂਡ ਦਾ ਇਲਾਜ ਕਰਨ ਦੇ ਲਈ ਅੱਗੇ ਨਹੀਂ ਆਇਆ ਤੇ ਜਿਸ ਤੋਂ ਬਾਅਦ ਸਥਾਨਕ ਵਸਨੀਕਾਂ ਵੱਲੋਂ ਜਵਾਹਰ ਮਾਰਕੀਟ ਤੋਂ ਸਮਾਜ ਸੇਵੀ ਬਲਵਿੰਦਰ ਬਾਲੀ ਨਾਲ ਸੰਪਰਕ ਕੀਤਾ ਗਿਆ ਤੇ ਉਸ ਤੋਂ ਬਾਅਦ ਉਹਨਾਂ ਨੇ ਆਪਣੀ ਟੀਮ ਨੂੰ ਬੁਲਾਇਆ ਤੇ ਉਹਨਾਂ ਵੱਲੋਂ ਬ੍ਰਹਮਪੁਰ ਤੋਂ ਸਰਵ ਸੇਵਾ ਕਰਨ ਵਾਲੀ ਸੰਸਥਾ, ਜੋ ਕਿ ਆਵਾਰਾ ਪਸ਼ੂਆਂ ਦਾ ਇਲਾਜ ਕਰਦੀ ਹੈ, ਉਸ ਨੂੰ ਮੌਕੇ ਉੱਤੇ ਬੁਲਾਇਆ ਗਿਆ ਤੇ ਜੋ ਕਿ ਐਂਬੂਲੈਂਸ ਲੈ ਕੇ ਮੌਕੇ ਉੱਤੇ ਪਹੁੰਚ ਗਏ ਤੇ ਉਹਨਾਂ ਵੱਲੋਂ ਸ਼ੁਰੂਆਤ ਦੇ ਵਿੱਚ ਫਸਟ ਏਡ ਉਸ ਸਾਂਡ ਨੂੰ ਦਿੱਤੀ ਗਈ, ਪਰ ਉਸ ਦੇ ਹਾਲਾਤ ਇੰਨੇ ਨਾਜ਼ੁਕ ਸਨ ਕਿ ਉਸ ਦਾ ਬਚਣਾ ਮੁਸ਼ਕਲ ਲੱਗ ਰਿਹਾ ਸੀ ਤੇ ਇਸ ਸੱਟ ਲੱਗੇ ਹੋਏ ਸਾਂਡ ਨੂੰ ਇਸ ਜਗ੍ਹਾ ਤੋਂ ਰੈਸਕਿਊ ਕਰਨਾ ਇੱਕ ਵੱਡੀ ਚੁਣੌਤੀ ਬਣ ਗਿਆ ਸੀ, ਕਿਉਂਕਿ ਇਸ ਜਗ੍ਹਾ ਤੱਕ ਰੇਲਵੇ ਟਰੈਕ ਉੱਤੇ ਨਾ ਹੀ ਕੋਈ ਹੈਡਰਾ ਐਂਬੂਲੈਂਸ ਪਹੁੰਚ ਸਕਦੀ ਸੀ। ਪ੍ਰਸ਼ਾਸਨ ਦਾ ਕੋਈ ਵੀ ਵਿਅਕਤੀ, ਇੱਥੋਂ ਤੱਕ ਕਿ ਰੇਲਵੇ ਵਿਭਾਗ ਦੇ ਕੋਈ ਵੀ ਅਧਿਕਾਰੀ ਇਸ ਸਾਂਡ ਨੂੰ ਰੈਸਕਿਊ ਕਰਨ ਦੇ ਲਈ ਮੌਕੇ ਉੱਤੇ ਨਹੀਂ ਸਨ। ਮਾਤਰ ਸਥਾਨਕ ਵਸਨੀਕਾਂ ਤੇ ਬ੍ਰਹਮਪੁਰ ਤੋਂ ਸਰਵ ਸੇਵਾ ਸਮਿਤੀ, ਜੋ ਕਿ ਅਵਾਰਾ ਪਸ਼ੂਆਂ ਦਾ ਇਲਾਜ ਕਰਦੀ ਹੈ, ਉਸ ਵੱਲੋਂ ਇਸ ਦਾ ਰੈਸਕਿਊ ਕੀਤਾ ਜਾ ਰਿਹਾ ਹੈ, ਪਰ ਇਸ ਦਾ ਰੈਸਕਿਊ ਇੱਕ ਵੱਡੀ ਚੁਣੌਤੀ ਜ਼ਰੂਰ ਬਣਿਆ ਹੋਇਆ ਹੈ। ਤੇ ਚਲੋ ਆਓ ਤੁਹਾਨੂੰ ਸੁਣਾਉਂਦੇ ਹਾਂ ਕਿ ਵਧੇਰੇ ਜਾਣਕਾਰੀ ਦਿੰਦੇ ਹੋਏ ਸਥਾਨਕ ਵਸਨੀਕਾਂ ਨੇ ਕੀ ਜਾਣਕਾਰੀ ਸਾਡੇ ਨਾਲ ਸਾਂਝੀ ਕੀਤੀ। Nangal ਤੋਂ Punjab TV Prime ਦੇ ਲਈ rakeshrana ਦੀ ਰਿਪੋਰਟ।
ਇਹ ਕਿਸਾਨ ਕੱਲ੍ਹ ਦੇ ਕੱਟੇ ਜੀ ਰੇਲਵੇ ਨਾਲ, ਰੇਲ ਗੱਡੀ ਨਾਲ, ਕੱਲ੍ਹ ਸ਼ਾਮ ਦੇ ਕੱਟੇ ਵੇ ਤਿੰਨ ਹੈ ਜੀ। ਇੱਕ ਦੋ ਤਾਂ ਮਰ ਗਏ, ਇੱਕ ਜੀਵਿਤ ਹੈ। ਇਹ ਮੈਨੂੰ ਸਵੇਰੇ ਫੋਨ ਆਇਆ ਲਵਲੀ ਆਂਗਰੀ ਜੀ ਦਾ ਨਾਲ ਤਰੁਣ ਜੀ ਦਾ ਕਿ ਦੇਖੋ ਤੁਸੀਂ ਆਓ, ਮੌਜੂਦਾ ਤੁਸੀਂ ਮੇਰੀ ਐਮਸੀ ਹੈ। ਆਪਾਂ ਆਏ ਲਵਲੀ ਜੀ ਨਾਲ, ਫਿਰ ਗਊ ਸੇਵਾ ਸਮਿਤੀ ਬ੍ਰਹਮਪੁਰ ਵਾਲੇ ਬੰਦੇ ਬੁਲਾਏ, ਉਹਨਾਂ ਦੇ ਸਹਾਇਤਾ ਨਾਲ ਆਪਾਂ ਇੱਕ ਸਾਲ ਜਿਹੜਾ ਬਚਿਆ ਇਹਦਾ ਆਪਾਂ ਇਲਾਜ ਕਰਾ ਰਹੇ ਔਰ ਇਹਨੂੰ ਕਈ ਜਗ੍ਹਾ ਬਚਾ ਰਹੇ ਜਾਂ ਗਊਸ਼ਾਲਾ ਬਚਾਉਂਗੇ, ਗਊਸ਼ਾਲਾ ਬਚਾਉਂਗੇ ਕਿ ਇਹ ਬਚ ਜਾਵੇ। ਬਾਕੀ ਦੋ ਤਾਂ ਉਹ ਖਤਮ ਹੀ ਹੈ, ਠੀਕ ਨਹੀਂ। ਨਗਰ ਕੌਂਸਲ ਦੀ ਗੱਡੀ ਆ ਰਹੀ, ਐਸਡੀਐਮ ਸਾਹਿਬ ਦਾ ਬੜਾ ਸਹਿਯੋਗ ਹੈ ਸਾਨੂੰ, ਨਗਰ ਕੌਂਸਲ ਗੱਡੀ ਸਫਾਈ ਸੇਵਕ ਆ ਰਹੇ। ਬਾਕੀ ਸਾਨੂੰ ਹੈਡਰ ਦਾ ਪ੍ਰੋਬਲਮ ਆ ਰਹੀ, ਜੇ ਹੈਡਰ ਵਾਲਾ ਮਿਲ ਜਾਵੇ ਤਾਂ ਆਪਾਂ ਹੁਣੀ ਚੁਕਾਉਣਾ। ਇੱਕ ਸਾਨੂੰ ਰੇਲਵੇ ਨਾਲ ਬੜੀ ਉਹ ਹੈ, ਰੇਲਵੇ ਵਾਲੇ ਸਾਡਾ ਕੋਈ ਕੋਆਪਰੇਟ ਨਹੀਂ ਕਰ ਰਹੇ। ਰੇਲਵੇ ਨੂੰ ਸਾਡੀ ਰਿਕੁਐਸਟ ਹੈ ਕਿ ਹੁਣ ਸਾਨੂੰ ਕਹਿੰਦੇ ਸਾਂਢ ਚੁਕਾ ਦਿਓ, ਜਿਹਨਾਂ ਸਾਡੇ ਬਾੜਾ ਸੀਵਰੇਜ ਪਾਣੀ ਵੜਦਾ ਘਰਾਂ 'ਚ, ਉਹ ਤਾਂ ਸਾਨੂੰ ਕਹਿੰਦੇ ਗੱਡੀ ਨਹੀਂ ਵਾੜਨੀ ਕੌਂਸਲ ਨੂੰ ਕਹਿੰਦੇ। ਇਹੀ ਕਹਿੰਦੇ ਸਾਡੇ ਜਿਹਨੇ ਲੋਕਾਂ ਦੇ ਘਰ ਪਾਣੀ ਵੜਦਾ, ਸਾਨੂੰ ਮਦਦ ਕੀਤੀ ਜਾਵੇ ਕਿ ਆਪਾਂ ਲੋਕਾਂ ਦੇ ਘਰੋਂ ਸੀਵਰੇਜ ਦਾ ਪਾਣੀ ਕੱਢ ਦਈਏ। ਇਸ ਕਰਕੇ ਹੁਣ ਆਪਾਂ ਗੱਡੀ ਮੰਗਾ ਲਈ।
ਕਿੰਨੇ ਸਾਂਢ ਫੱਟੜ ਹੋਏ ਆ, ਕਿੰਨੇ?
ਦੋ ਸਾਂਢ ਮਰ ਗਏ ਜੀ, ਇੱਕ ਫੱਟੜ ਹੈ ਬਸ, ਤਿੰਨ ਤੇ ਇੱਕ ਉਹ ਅੱਗੇ ਖੜੇ।
ਕਿਵੇਂ ਹਾਦਸਾ ਹੋਇਆ ਇਹ?
ਪਹਿਲਾਂ ਤਾਂ ਜੀ ਮੈਂ ਜਿਹੜੀ ਸਾਡੀ ਗਊ ਸੇਵਾ ਸਮਿਤੀ ਹੈ ਜਿਹੜੀ, ਉਹਨਾਂ ਦਾ ਧੰਨ, ਉਹ ਇੱਕ ਫੋਨ ਤੇ ਸਾਡੇ ਇੱਥੇ ਪੁੱਜੇ।
ਅੱਜ ਸਵੇਰੇ ਮੈਨੂੰ ਇਸ ਦੁਰਘਟਨਾ ਦਾ ਪਤਾ ਲੱਗਿਆ। ਸਵੇਰੇ ਬੰਦੇ ਆਏ ਵੀ ਇੱਦਾਂ ਦਾ ਦੋ ਸਾਂਢ ਰਾਤ ਕੱਟ ਹੋ ਗਏ, ਦੋ ਤਾਂ ਮੌਕੇ ਤੇ ਹੀ ਦਮ ਤੋੜ ਗਏ, ਇੱਕ ਜਿਹੜਾ ਵਿੱਚ ਵੱਜਿਆ ਉਹ ਫੱਟੜ ਹੋ ਗਿਆ। ਉਹਦੀ ਜਿਹੜੀ ਹੈਗੀ ਆ ਕੇ ਉਹਨਾਂ ਨੇ ਹੁਣ ਡਾਕਟਰ ਹੈ ਸਾਡੇ ਆਏ ਵੇ ਬ੍ਰਹਮਪੁਰ ਤੋਂ, ਮੈਂ ਇਹਨਾਂ ਦਾ ਧੰਨਵਾਦੀ ਹਾਂ, ਇੱਕ ਫੋਨ ਤੇ ਆਏ। ਮੈਂ ਸਭ ਤੋਂ ਪਹਿਲਾਂ ਕਮੇਟੀ ਵਾਲਿਆਂ ਨੂੰ ਫੋਨ ਕੀਤਾ, ਕਿਸੇ ਨੇ ਫੋਨ ਨਹੀਂ ਚੱਕਿਆ। ਉਸ ਤੋਂ ਬਾਅਦ ਸਾਡੇ MC ਸਾਹਿਬ ਨੂੰ ਆਪਾਂ ਫੋਨ ਕੀਤਾ, ਤਰਨ ਜੀ ਹੈ ਮੇਰੇ ਦੋਸਤ, ਮੈਂ ਇਹਨਾਂ ਨੂੰ ਬੁਲਾਇਆ, ਬਾਸ ਤੋਂ ਆਏ, ਇਹਨਾਂ ਨੇ ਮੌਕੇ ਤੇ ਆ ਕੇ ਸਾਰਿਆਂ ਨੂੰ ਫੋਨ ਕਰਕੇ ਬੁਲਾਇਆ। ਇੱਥੇ ਆ ਕੇ ਜਿਹੜਾ ਸਾਂਢ ਫੱਟੜ ਹੈ ਉਹਦੀ ਫਸਟ ਏਡ ਉਹਨੂੰ ਦੇਤੀ। 90% ਸਾਨੂੰ ਆਸ ਹੈ ਵੀ ਉਹਦਾ ਬਚਾਅ ਹੋ ਜਾਣਾ। ਜਿਹੜੀ ਇਹ ਪ੍ਰੋਬਲਮ ਕ੍ਰੀਏਟ ਹੋਈ ਹੈ, ਇਹ ਹੋਈ ਹੈਗੀ ਜਿਹੜੀ ਰੇਲਵੇ ਕਰਕੇ। ਰੇਲਵੇ ਨੇ ਬਾਰਡਰ, ਜਿੱਦਾਂ ਬਾਰਡਰ ਨਹੀਂ ਸੀਲ ਕਰਤੇ ਪਾਕਿਸਤਾਨ ਦੇ, ਉੱਦਾਂ ਸੀਲ ਕਰਤਾ ਵਾ ਏਰੀਆ। ਜਿਹੜੇ ਫਾਟਕ ਹੈ ਉੱਥੇ ਤਾਂ ਸਾਂਢ ਵੜ ਜਾਂਦੇ, ਨਿਕਲਣ ਦਾ ਕੋਈ ਸਾਧਨ ਨਹੀਂ ਹੈ, ਜਾਂ ਰਾਤ ਨੂੰ ਨੱਠਦੇ ਗੱਡੀ ਦੇ ਆਵਾਜ਼ ਨਾਲ ਤਾਂ ਉਹ ਗੱਡੀਆਂ ਦੇ ਵਿੱਚ ਵੱਜਦੇ। ਇਹ ਸਾਰਾ ਜਿਹੜਾ ਹੈ ਇਹ ਰੇਲਵੇ ਦੀ ਨਲਾਇਕੀ ਨਾਲ ਘਟਨਾ ਵਾਪਰੀ। ਆਹ ਦੇਖੋ ਕਿੱਦਾਂ ਬੂਟੀ ਹੋਈ ਵੀ, ਨਾ ਇਹਨੂੰ ਵੱਢਣ ਦੀ ਇਜਾਜ਼ਤ ਦਿੰਦੇ, ਨਾ ਇੱਥੇ ਸੀਵਰੇਜ ਪਿਆ ਉਹਨੂੰ ਸਾਫ਼ ਕਰਨ ਦੀ ਇਜਾਜ਼ਤ ਦਿੰਦੇ। ਐਦਾਂ ਕਰ ਰਹੇ ਜਿੱਦਾਂ ਪਾਕਿਸਤਾਨ ਨਾਲ ਹਿੰਦੁਸਤਾਨ ਦਾ ਏਰੀਆ ਹੁੰਦਾ, ਐਦਾਂ ਵੰਡਿਆ ਵਾ ਰੇਲਵੇ ਨੇ। ਜਾਂ ਕੋਈ ਇੱਥੇ ਕੰਮ ਕਰ ਦੇਵੇ ਤਾਂ ਉਹਨੂੰ ਦਬਕੇ ਮਾਰਦੇ, ਉਹਦੇ ਵਿਰੁੱਧ ਪਰਚੇ ਕਰਾਉਂਦੇ। ਇੰਨਾ ਕਿਆ ਅਤਿਆਚਾਰ ਹੈ, ਅਸੀਂ ਪਾਕਿਸਤਾਨੀ ਹੈ? ਤੁਸੀਂ ਸੀਲ ਵੀ ਕਰਤਾ, ਸਭ ਕੁਝ ਕਰਤਾ, ਕੰਮ ਤਾਂ ਕਰੋ। ਜਾਂ ਹੁਣ ਦੋ ਸਾਂਢ ਕੱਟ ਹੋ ਕੇ ਤੁਸੀਂ ਚੁਕਾਓ, ਕਿਉਂ ਨਹੀਂ ਆਏ ਮੌਕੇ ਤੇ? ਤੁਸੀਂ MC ਸਾਹਿਬ ਨੂੰ ਕਹਿੰਦੇ ਪਏ ਵੀ ਹੈਡਰਾ ਮੰਗਵਾ ਕੇ ਚੁਕਾਓ, ਵੀ ਤੁਸੀਂ ਪੈਸੇ ਖਰਚੋ, ਤੁਸੀਂ ਕੁਝ ਨਹੀਂ ਕਰਨਾ, ਤੁਸੀਂ ਸੀਲ ਕਰਨਾ ਤੁਹਾਡਾ ਮੰਤਵ ਹੈ। ਮੈਂ ਸਾਰੇ ਸਮਾਜ ਸੇਵੀਆਂ ਦਾ ਧੰਨਵਾਦ ਕਰਦਾ ਜਿਹੜੇ ਮੌਕੇ ਤੇ ਆ ਕੇ ਸਾਡਾ ਸਾਥ ਦਿੱਤਾ।
ਜੈ ਸ਼੍ਰੀ ਰਾਮ ਜੀ। ਪਹਿਲਾਂ ਤਾਂ ਸਾਰਿਆਂ ਦਾ ਧੰਨਵਾਦ, ਤੁਹਾਡਾ ਪੱਤਰਕਾਰ ਸਾਹਿਬਾਨ ਦਾ ਵੀ ਧੰਨਵਾਦ ਜਿਹੜੇ ਤੁਸੀਂ ਇੱਥੇ ਪਹੁੰਚੇ ਖਬਰ ਲਾਉਣ ਲਈ। ਮੈਨੂੰ ਸਵੇਰੇ ਫੋਨ ਆਇਆ ਆਪਣਾ 9 ਕੁ ਵਜੇ ਲਵਲੀ ਆਂਗਰਾ ਜੀ ਦਾ ਕਿ ਇੱਥੇ ਜਿਹੜੇ ਤਿੰਨ ਸਾਂਢ ਉਹ ਫੱਟੜ ਹੋ ਗਏ ਆ, ਤੇ ਮੈਂ ਵੀ ਮੌਕੇ ਤੇ ਇੱਥੇ ਨਾਲ ਦੀ ਨਾਲ ਹੀ 9:15 ਵਜੇ ਇੱਥੇ ਪਹੁੰਚ ਗਿਆ ਸੀਗਾ ਤੇ ਆ ਕੇ ਦੇਖਿਆ ਇੱਥੇ ਜਿਹੜੇ ਦੋ ਸਾਂਢ ਹੈ ਉਹ ਤਾਂ ਮਤਲਬ ਖਤਮ ਹੋ ਗਏ ਆ, ਉਹਨਾਂ ਦਾ ਤਾਂ ਮਤਲਬ ਤੁਸੀਂ ਦੇਖ ਲਿਆ, ਮਤਲਬ ਦੱਸਣ ਦੀ ਅਸੀਂ ਉਹਦੇ 'ਚ ਹੈ ਨਹੀਂ। ਤੇ ਇੱਕ ਸਾਂਢ ਹੈ ਜਿਹੜਾ ਉਹ ਬਚਿਆ ਹੋਇਆ, ਉਹਦਾ ਟ੍ਰੀਟਮੈਂਟ ਚੱਲ ਰਿਹਾ। ਇੱਕ ਸਰਬ ਸੇਵਾ ਸਮਿਤੀ ਦਾ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜਿਹੜੇ ਬ੍ਰਹਮਪੁਰ ਤੋਂ ਸਾਡੀ ਇੱਕ ਆਵਾਜ਼ ਤੇ ਇੱਥੇ ਪਹੁੰਚੇ ਆ, ਉਹ ਟ੍ਰੀਟਮੈਂਟ ਕਰ ਰਹੇ ਆ ਤੇ ਟ੍ਰੀਟਮੈਂਟ ਚੱਲ ਰਿਹਾ ਤੇ ਕੋਸ਼ਿਸ਼ ਹੈ ਕਿ ਸਾਵਨ ਦਾ ਮਹੀਨਾ ਕੀ ਹੋ ਸਕੇ ਇਹ ਜਿਹੜਾ ਨੰਦੀ ਬੈਲ ਹੈ ਇਹ ਬਚ ਜਾਵੇ। ਸੋ ਅਸੀਂ ਸਾਰਿਆਂ ਦਾ ਧੰਨਵਾਦ ਕਰਦੇ ਹਾਂ ਤੇ ਸਮਾਜ ਸੇਵੀਆਂ ਨੂੰ ਬੇਨਤੀ ਕਰਦੇ ਹਾਂ ਕਿ ਜਦੋਂ ਵੀ ਇੱਦਾਂ ਦੇ ਕਾਰਜ ਹੁੰਦੇ ਆ, ਜਦੋਂ ਵੀ ਇੱਦਾਂ ਦੀ ਕੋਈ ਮੁਸੀਬਤ ਪੈਂਦੀ ਹੈ ਤਾਂ ਜ਼ਰੂਰ ਆਇਆ ਕਰੋ। ਅੱਜ ਮੈਂ ਦੇਖਿਆ ਇੱਥੇ ਕਈ ਬੰਦਿਆਂ ਨੂੰ ਫੋਨ ਕਰਨ ਦੇ ਬਾਅਦ ਉਹੀ ਚੁਣਤਾ ਬੰਦੇ ਆਏ ਆ ਜਿਨ੍ਹਾਂ ਨੂੰ ਦਰਦ ਹੈ ਦਿਲਾਂ ਦੇ ਵਿੱਚ ਕਿ ਸਾਡੀ ਗਊ ਮਾਤਾ ਹੈ, ਨਹੀਂ ਤਾਂ ਗਊ ਮਾਤਾ ਦੇ ਹੋਕੇ ਦੇਣ ਵਾਲੇ ਬਹੁਤ ਹੈ ਇੱਥੇ, ਪਰ ਲੇਕਿਨ ਹੈਲਪ ਨਹੀਂ ਕਰਾਈ।
ਕਿੰਨੇ ਟਾਈਮ ਹੋ ਗਿਆ ਹਾਦਸਾ ਹੋਏ ਨੂੰ, ਕਿੰਨਾ ਟਾਈਮ ਹੋ ਗਿਆ ਜੀ?
ਇਹ ਜੀ ਕੱਲ ਰਾਤ ਦਾ ਜਿੱਦਾਂ ਮੈਨੂੰ ਪਤਾ ਲੱਗਿਆ, ਕੱਲ ਰਾਤ ਦਾ 12 ਕੁ ਵਜੇ ਦਾ ਹੋ ਗਿਆ ਵਾ ਜੀ। 12 ਕੁ ਵਜੇ ਤੋਂ ਬਾਅਦ ਕਹਿੰਦੇ ਇੱਕ ਸਵੇਰੇ ਟ੍ਰੇਨ ਟਕਰਾਈ, ਉਹਦੇ ਨਾਲ ਵੀ ਟਕਰਾਇਆ ਇੱਕ ਨੰਦੀ ਬੈਲ ਜਿਹੜਾ ਉਹ ਹੁਣ ਘਾਇਲ ਆ, ਉਹਦੀ ਅਸੀਂ ਸੇਵਾ ਕਰ ਰਹੇ ਹਾਂ ਜੀ।
ਸੋ ਸਾਰਿਆਂ ਨੂੰ ਬੇਨਤੀ ਹੈ ਕਿ ਇੱਥੇ ਜ਼ਰੂਰ ਪਹੁੰਚਿਆ ਕਰੋ। ਔਰ ਤੁਹਾਨੂੰ ਮੈਂ ਇੱਕ ਬੜੀ ਹੈਰਾਨੀਜਨਕ ਗੱਲ ਦੱਸਦਾ ਕਿ ਸਾਡੇ ਕੋਲ ਸਭ ਕੁਝ ਤਾਂ ਹੈਗਾ ਏ, ਲੇਕਿਨ ਇੱਕ ਐਡਾ ਬੜਾ nangal ਸ਼ਹਿਰ ਹੈ ਜਿੱਥੇ ਮੈਂ ਪਹਿਲਾਂ ਵੀ ਬੇਨਤੀ ਕੀਤੀ, ਸਾਹਨ ਡਿੱਗਿਆ ਸੀ nangal dam ਦੀ ਨਹਿਰ ਦੇ ਵਿੱਚ, ਅਸੀਂ ਉੱਥੋਂ ਸਾਹਨ ਕੱਢਿਆ ਸੀਗਾ, ਤਦ ਵੀ ਹੈਡਰਾ ਨਹੀਂ ਤਾਂ ਸਾਡੇ ਕੋਲੋਂ। ਅਸੀਂ ਦੂਜੀ ਸਟੇਟ ਹਿਮਾਚਲ ਤੋਂ, ਮਹਿਤਪੁਰ ਤੋਂ ਹੈਡਰਾ ਮੰਗਵਾਇਆ ਸੀ। ਉਹੀ ਮੁਸੀਬਤ ਅੱਜ ਫੇਰ ਸਾਡੇ ਸਾਹਮਣੇ ਹੈ। ਮਤਲਬ ਅਸੀਂ ਇਹਨੂੰ ਬਚਾਉਣ ਲਈ 2 ਘੰਟੇ ਹੋ ਗਏ, ਸਾਡੇ ਕੋਲੋਂ ਹੈਡਰਾ ਪ੍ਰੋਵਾਈਡ ਨਹੀਂ ਹੋ ਰਿਹਾ। ਸਾਡੀ ਨਗਰ ਕੌਂਸਲ ਦੇ ਵਿੱਚ ਵੀ ਹੈਡਰਾ ਹੈ ਨਹੀਂ ਕਿਤੇ ਕੋਈ। ਮਤਲਬ ਐਡਾ ਬੜਾ ਅਦਾਰਾ nangal, ਐਡਾ ਬੜਾ ਸ਼ਹਿਰ ਹੋਣ ਨਾਲ ਇੱਕ ਸਾਨੂੰ ਹੈਡਰਾ ਪ੍ਰੋਵਾਈਡ ਨਹੀਂ ਹੋ ਰਿਹਾ। ਸੋ ਬੇਨਤੀ ਕਰਦੇ ਹਾਂ ਸਰਕਾਰਾਂ ਨੂੰ ਵੀ ਤੇ ਨਗਰ ਕੌਂਸਲ ਨੂੰ ਵੀ ਕਿ ਇਹੋ ਜਿਹੀਆਂ ਮਸ਼ੀਨਰੀਆਂ ਉਪਲਬਧ ਕਰਵਾਉਣ। ਧੰਨਵਾਦ ਜੀ, ਜੈ ਸ਼੍ਰੀ ਰਾਮ।
ਮੇਰਾ ਭਾਜੀ ਨਾਮ ਮਨੀਸ਼ ਸੈਣੀ ਹੈ ਜੀ।
ਦੱਸ ਦਿਓ ਮਾੜਾ ਜੀ।
ਸਾਨੂੰ ਜਵਾਹਰ ਮਾਰਕੀਟ ਤੋਂ ਫੋਨ ਆਇਆ ਤਾ ਕਿ ਇੱਕ ਜਿਹੜੇ ਨੰਦੀ ਜੀ ਹੈ, ਟ੍ਰੇਨ ਦੇ ਨਾਲ ਐਕਸੀਡੈਂਟ ਹੋ ਗਿਆ ਵਾ ਅਤੇ ਤਿੰਨ ਜਾਨਵਰ ਤੇ ਜਿਹੜੇ ਬੇਜ਼ੁਬਾਨ, ਜਿਹੜੇ ਦੋ ਹੈ ਜਿਹੜੀ ਮੌਕੇ 'ਤੇ ਮਰ ਗਏ ਵੇ ਜੀ ਕੱਲ੍ਹ ਦੇ, ਅਤੇ ਇੱਕ ਜਿਹੜਾ ਇਹ ਨੰਦੀ ਜੀ ਹੈ, ਇਹਨਾਂ ਦੀ ਵੀ ਬਚਣ ਦੀ ਸੰਭਾਵਨਾ ਬਹੁਤ ਘੱਟ ਹੈ। ਫਿਰ ਵੀ ਸਾਡੀ ਟੀਮ ਸਾਰੀ ਮੌਕੇ 'ਤੇ ਪੁੱਜੀ ਅਤੇ ਇਹਨੂੰ ਰੈਸਕਿਊ ਵਗੈਰਾ ਕਰਿਆ ਕਰਦੇ। ਇਹਦਾ ਜਿਹੜਾ ਮੋਹਰੇ 'ਤੇ ਜਵਿਆੜਾ ਉਹ ਵੀ ਟੁੱਟ ਗਿਆ ਵਾ ਜੀ ਅਤੇ ਪਿੱਛੇ ਜਿਹੜਾ ਲੱਤ ਦਾ ਚੂਲਾ ਹੁੰਦਾ ਉਹ ਸਾਰਾ ਟੁੱਟ ਗਿਆ ਵਾ ਜੀ। ਅਤੇ ਹੁਣ ਸਮੱਸਿਆ ਇਹ ਹੈ ਕਿ ਅਸੀਂ ਇਹਨੂੰ ਟਰੀਟਮੈਂਟ ਤਾਂ ਦੇ ਦਿੱਤਾ, ਫਸਟ ਏਡ ਤਾਂ ਇਹਦੀ ਦੇ ਦਿੱਤੀ, ਅਤੇ ਇਹਨੂੰ ਲੈ ਕੇ ਜਾਣ ਦੀ ਸਮੱਸਿਆ ਆਇਆ ਕਰਦੀ ਕਿਉਂਕਿ ਰੇਲਵੇ ਦਾ ਸਾਰਾ ਜਿਹੜਾ ਏਰੀਆ ਹੈ ਸਾਰਾ ਬੰਦ ਹੈ। ਅਤੇ ਅਸੀਂ ਇਹਨੂੰ ਕੋਸ਼ਿਸ਼ ਕਰਦੇ ਹਾਂ ਲੈ ਕੇ ਜਾਣ ਦੀ, ਹੈਡਰਾ ਵੀ ਮੰਗਵਾਇਆ ਹੈ ਅਤੇ ਅਸੀਂ ਐਂਬੂਲੈਂਸ ਲੈ ਕੇ ਵੀ ਆਏ ਹੈ। ਕੋਸ਼ਿਸ਼ ਕਰਦੇ ਇਹਨੂੰ ਆਪਣੀ ਸੁਸਾਇਟੀ ਸਰਬ ਸੇਵਾ ਉੱਥੇ ਸ਼ਿਫਟ ਕਰੀਏ ਅਤੇ ਇਹਦਾ ਅੱਗੇ ਦਾ ਜਿਹੜਾ ਜੋ ਵੀ ਟਰੀਟਮੈਂਟ ਹੈ ਉੱਥੇ ਰੱਖ ਕੇ ਕਰੀਏ। ਧੰਨਵਾਦ ਜੀ।
ਫਸਟ ਏਡ ਕੀ ਦਿੱਤੀ ਹੈ ਜੀ?
ਫਸਟ ਏਡ ਭਾਜੀ ਜਿਹੜੇ ਇੰਜੈਕਸ਼ਨ ਵਗੈਰਾ ਹੁੰਦੇ ਮੌਕੇ 'ਤੇ ਉਹ ਲਗਾ ਦਿੱਤੇ ਹੈ, ਮੈਡੀਸਿਨ ਵਗੈਰਾ, ਦਵਾਈ ਵਗੈਰਾ ਲਗਾਤੀ ਅਤੇ ਪਾਣੀ ਵਗੈਰਾ ਪਿਲਾ ਤਾ। ਅਤੇ ਇਹਦੀ ਸੰਭਾਵਨਾ ਬਹੁਤ ਘੱਟ ਹੈ ਜੀ। ਮੂਹਰਲਾ ਜਿਹੜਾ ਪੱਟ ਹੈ ਬਿਲਕੁਲ ਫਟ ਚੁੱਕਿਆ ਵਾ, ਉੱਥੇ ਸਟਿਚਜ ਵਗੈਰਾ ਹੋਣੇ ਅਤੇ ਇੱਥੇ ਜਿਹੜਾ ਨਹੀਂ ਕਰ ਸਕਦੇ, ਅਤੇ ਇਹਦਾ ਅਗਲਾ ਜੋ ਵੀ ਟਰੀਟਮੈਂਟ ਉੱਥੇ ਸੁਸਾਇਟੀ ਨੇ ਕੇ ਕਰ ਸਕਦੇ ਜੀ। ਧੰਨਵਾਦ ਜੀ।
ਠੀਕ।